ਵਿਸ਼ਵਾਸ ਮਨੁੱਖ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਹਾਰਾ ਹੈ। ਵਿਸ਼ਵਾਸ ਆਪਣੇ ਆਪ 'ਤੇ ਹੋਵੇ ਤਾਂ ਮਨੁੱਖ ਅਸੰਭਵ ਕੰਮ ਨੂੰ ਵੀ ਸੰਭਵ ਬਣਾ ਸਕਦਾ ਹੈ। ਵਿਸ਼ਵਾਸ ਪਰਮਾਤਮਾ 'ਤੇ ਹੋਵੇ ਤਾਂ ਮਨੁੱਖ ਕਦੇ ਵੀ ਹਾਰ ਨਹੀਂ ਮੰਨਦਾ, ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਕਿ ਜੋ ਕੁਝ ਵੀ ਹੋ ਰਿਹਾ ਹੈ, ਉਹ ਚੰਗੇ ਲਈ ਹੀ ਹੋ ਰਿਹਾ ਹੈ। ਵਿਸ਼ਵਾਸ ਰਿਸ਼ਤਿਆਂ ਵਿੱਚ ਹੋਵੇ ਤਾਂ ਉਹ ਰਿਸ਼ਤੇ ਹਮੇਸ਼ਾ ਮਜ਼ਬੂਤ ਰਹਿੰਦੇ ਹਨ। ਵਿਸ਼ਵਾਸ ਉਹ ਰੌਸ਼ਨੀ ਹੈ ਜੋ ਹਨੇਰੇ ਰਸਤੇ ਵਿੱਚ ਵੀ ਮਨੁੱਖ ਨੂੰ ਚੱਲਣ ਦੀ ਹਿੰਮਤ ਦਿੰਦੀ ਹੈ। ਵਿਸ਼ਵਾਸ ਉਹ ਤਾਕਤ ਹੈ ਜੋ ਡਿੱਗੇ ਹੋਏ ਇਨਸਾਨ ਨੂੰ ਵੀ ਮੁੜ ਖੜ੍ਹਾ ਕਰ ਦਿੰਦੀ ਹੈ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ। ਅਤੇ ਜੀ ਇੱਥੇ ਜਿਹੜਾ ਟਾਈਮ ਹੋ ਰਿਹਾ ਹੈਗਾ, ਉਹ ਹੋ ਰਿਹਾ 2:30 ਵਜੇ ਦਾ, ਅਤੇ ਮੈਂ ਇੱਥੇ ਸਬਜ਼ੀ ਚੀਰਨ ਲੱਗ ਗਈ। ਅੱਜ ਮੈਂ ਕੱਦੂ ਲਏ ਸੀ। ਕੱਦੂ ਵੈਸੇ ਮੈਂ ਜਿਹੜੀ ਮੁੱਲ ਦੀ ਸਬਜ਼ੀ ਆ ਉਹ ਲੈਣਾ ਪਸੰਦ ਨਹੀਂ ਕਰਦੀ, ਪਰ ਬਹੁਤ ਦਿਨ ਹੋ ਗਏ ਸੀਗੇ, ਅਸੀਂ ਮਤਲਬ ਬਚਦੇ ਆਉਂਦੇ ਸੀ ਇਹ ਸਬਜ਼ੀ ਤੋਂ, ਪਰ ਮੈਂ ਅੱਜ ਫਿਰ ਮੈਨੂੰ ਲੈਣੀ ਹੀ ਪਈ। ਮੈਂ ਕਿਹਾ ਚਲੋ, ਮੈਂ ਕਹਿ ਤਾ ਸੀ ਇਹਨਾਂ ਨੂੰ ਅਤੇ ਇਹ ਲੈ ਆਏ ਸੀਗੇ ਬਾਜ਼ਾਰ 'ਚੋਂ ਅਤੇ ਕੱਦੂ ਲਿਆਂਦਾ ਹੈਗਾ। ਅਤੇ ਪਹਿਲਾਂ ਇਹਨੂੰ ਮੈਂ ਚੀਰਦੀ ਹਾਂ ਬਹਿ ਕੇ, ਅਤੇ ਹਜੇ ਬੱਚੇ ਸਕੂਲੋਂ ਆਏ ਨਹੀਂ ਸੀਗੇ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਸਬਜ਼ੀ ਚੀਰ ਲੈਂਦੀ ਹੁੰਦੀ ਹੈਗੀ, ਤਾਂ ਸਬਜ਼ੀ ਬਣਾ ਦਿੰਦੀ ਹੁੰਦੀ ਹਾਂ ਚੀਰ ਕੇ। ਅਤੇ ਮੈਂ ਇੱਥੇ ਫਿਰ ਕੱਦੂ ਚੀਰ ਕੇ ਸਮਾਰ ਕੇ ਅਤੇ ਫਿਰ ਇਹਨੂੰ ਮੈਂ ਕੜਾਹੀ ਵਿੱਚ ਪਾਣੀ ਗਰਮ ਕੀਤਾ ਅਤੇ ਉਹਦੇ ਵਿੱਚ ਪਾਤਾ ਸੀ ਨਮਕ। ਨਮਕ ਪਾ ਕੇ ਅਤੇ ਫਿਰ ਕੱਦੂ ਪਾਤਾ। ਉਹਨੂੰ ਚੰਗੀ ਤਰ੍ਹਾਂ ਮਤਲਬ ਉਬਾਲਾ ਆ ਜੂਗਾ, ਉਹਦੀ ਜ਼ਹਿਰ ਜਿਹੀ ਜਿਹੜੀ ਨਿਕਲ ਜੂਗੀ। ਤਾਂ ਫਿਰ ਮੈਂ ਉੱਧਰੋਂ ਕੱਦੂ ਨੂੰ ਉਬਾਲਣਾ ਧਰ ਕੇ ਆ ਕੇ ਚਾਹ ਧਰਤੀ ਸੀਗੀ। ਅਤੇ ਫਿਰ ਮੇਰੇ ਕੱਪੜੇ ਪਏ ਸੀਗੇ ਬੈੱਡ ਉੱਤੇ ਲਾਏ, ਅਤੇ ਉਹਨਾਂ ਦੀਆਂ ਮੈਂ ਤਹਿਆਂ ਮਾਰਨ ਲੱਗ ਗਈ ਸੀਗੀ। ਕੱਪੜੇ ਵੀ ਕੱਲ੍ਹ ਦੇ ਪਏ ਸੀਗੇ ਅਤੇ ਅੱਜ ਮੈਥੋਂ ਤਹਿਆਂ ਵੱਜੀਆਂ ਨਹੀਂ ਸੀਗੀਆਂ ਅਤੇ ਮੈਂ ਹੁਣ ਲਾਹ ਕੇ ਲਿਆਈ ਸੀਗੀ ਹੈ ਸਟੈਂਡ ਜੇ ਤੋਂ। ਅਤੇ ਫਿਰ ਮੈਂ ਕਿਹਾ ਚਲੋ ਹੁਣ ਇਹਨਾਂ ਨੂੰ ਮਾਰ ਹੀ ਦਿੰਦੀ ਹਾਂ ਤਹਿਆਂ। ਕੁਛ ਕੁ ਮਤਲਬ ਚਿੱਟੇ ਰੰਗ ਦੇ ਕੱਪੜੇ ਸੀਗੇ ਅਤੇ ਕੁਛ ਕੁ ਜਿਹੜੇ ਪਏ ਸੀਗੇ, ਮਤਲਬ ਜਿਹੜੇ ਲੋੜ ਸੀਗੇ ਲਾਹ ਕੇ ਪਾ ਲਏ ਸੀਗੇ ਇਹਨਾਂ ਨੇ, ਅਤੇ ਜਿਹੜੇ ਨਹੀਂ ਸੀਗੇ ਅਤੇ ਉਹ ਪਏ ਸੀਗੇ। ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਕੱਪੜਿਆਂ ਦੀਆਂ ਤਹਿਆਂ ਮਾਰਨ। ਤਾਂ ਮੇਰੀ ਦੇਖੋ ਚਾਹ ਵੀ ਬਣ ਰਹੀ ਹੈਗੀ ਅਤੇ ਉੱਧਰ ਮੇਰੀ ਸਬਜ਼ੀ ਧਰੀ ਹੋਈ ਹੈ ਕੱਦੂ, ਅਤੇ ਜਿਹੜਾ ਮਤਲਬ ਉਹਦੀ ਜ਼ਹਿਰ ਜਿਹੀ ਨਿਕਲ ਜੂਗੀ ਅਤੇ ਫਿਰ ਮੈਂ ਉਹਨੂੰ ਦੇਖਣ ਜਾਊਂ ਵਿੱਚ ਦੀ। ਅਤੇ ਇੱਥੇ ਦੇਖੋ ਮੈਂ ਕੱਦੂ ਜਿਹੜਾ ਉਬਾਲਿਆ ਸੀ, ਉਹਦੀ ਦੇਖੋ ਕਿੰਨੀ ਝੱਗ ਜਿਹੀ ਜਿਹੜੀ ਉੱਪਰ ਆ ਗਈ ਹੈਗੀ। ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ ਵੀ ਇੰਨੀ ਜ਼ਹਿਰ ਹੁੰਦੀ ਹੈ ਵਿੱਚ, ਅਤੇ ਇਸ ਲਈ ਪਲੀਜ਼ ਜੇ ਤੁਸੀਂ ਵੀ ਲੈਂਦੇ ਹੋ ਮੁੱਲ ਦੀ ਸਬਜ਼ੀ ਤਾਂ ਉਹਨੂੰ ਇਸ ਤਰ੍ਹਾਂ ਉਬਾਲ ਲਿਆ ਕਰੋ ਪਹਿਲਾਂ, ਫੇਰ ਬਣਾਇਆ ਕਰੋ, ਕਿਉਂਕਿ ਬਹੁਤ ਹੀ ਜ਼ਿਆਦਾ ਜ਼ਹਿਰ ਹੁੰਦੀ ਹੈ ਇਹਦੇ ਵਿੱਚ। ਤਾਂ ਹੁਣ ਮੈਂ ਇਹਨੂੰ ਬਸ ਉਬਾਲ ਲਿਆ ਹੈਗਾ ਅਤੇ ਜਿਹਦੀ ਜਿਹੜੀ ਉੱਪਰੋਂ ਝੱਗ ਜਿਹੀ ਸੀਗੀ ਉਹ ਨਿਕਲ ਗਈ, ਅਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਧੋਊਂਗੀ ਅਤੇ ਫਿਰ ਮੈਂ ਇਹਨੂੰ ਧੋ ਕੇ ਬਣਾਊਂਗੀ।
ਤਾਂ ਹਜੇ ਬੱਚਿਆਂ ਦੇ ਆਉਣ ਦਾ ਟਾਈਮ ਸੀਗਾ ਅਤੇ ਫਿਰ ਮੈਂ ਬਸ ਇਹਨੂੰ ਧੋ ਕੇ ਕੇਰਾਂ ਐਂ ਰੱਖ ਜੂੰਗੀ ਅਤੇ ਫਿਰ ਮੈਂ ਜਾ ਕੇ ਅੰਦਰ ਆਪਦਾ ਦੂਸਰਾ ਕੰਮ ਦੇਖੂੰਗੀ। ਚਾਹ 'ਚ ਮੈਂ ਦੁੱਧ ਪਾਤਾ ਸੀਗਾ ਅਤੇ ਉਹਨੂੰ ਉਬਲ ਗਈ ਸੀਗੀ ਅਤੇ ਫਿਰ ਮੇਰੇ ਜਿਹੜੇ ਕੱਪੜੇ ਰਹਿੰਦੇ ਸੀਗੇ ਕੁਛ ਕੁ ਅਤੇ ਉਹਨਾਂ ਦੀਆਂ ਤਹਿਆਂ ਮਾਰਨ ਲੱਗ ਗਈ ਸੀ। ਫਿਰ ਕੰਮ ਦੇਖੋ ਨਿੱਕਾ ਨਿੱਕਾ ਜਿਹਾ ਨਿਕਲਾ ਹੀ ਤੁਰਿਆ ਆਉਂਦਾ ਹੁੰਦਾ ਗਾ। ਆਪਾਂ ਨੂੰ ਕਹਿ ਦਿੰਦੇ ਹੁੰਦੇ ਵੀ ਇਹ ਕਰਦੀਆਂ ਕੀ ਆ ਘਰੇ ਤੇ, ਪਰ ਜਿਹੜੇ ਕੰਮ ਆ ਉਹ ਆਪਾਂ ਨੂੰ ਹੀ ਪਤਾ ਹੁੰਦਾ ਹੈ ਨਾ। ਨਿੱਕੇ ਨਿੱਕੇ ਕੰਮ ਜੇ ਮੁੱਕਦੇ ਨਹੀਂ ਹੁੰਦੇ ਹੈਗੇ ਗੇ ਅਤੇ ਫਿਰ ਕਿਤੇ ਕੁਛ ਕਰ ਲਓ, ਕਿਤੇ ਕੁਛ ਕਰ ਲਓ, ਬਸ ਆਈਂ ਨਿਕਲੇ ਤੁਰੇ ਆਉਂਦੇ ਹੈਗੇ। ਅਤੇ ਫਿਰ ਐਂ ਹੋ ਜਾਂਦਾ ਵੀ ਬਸ ਆਹ ਵੀ ਨਿਬੇੜ ਲਈਏ ਅਤੇ ਆਹ ਵੀ ਨਿਬੇੜ ਲਈਏ। ਤਾਂ ਇਹਨਾਂ ਵਿੱਚ ਹੀ ਸਾਰੀ ਦਿਹਾੜੀ ਜਿਹੜੀ ਲੰਘ ਜਾਂਦੀ ਹੈਗੀ। ਵੈਸੇ ਜਿਹਨਾਂ ਨੇ ਕੰਮ 'ਤੇ ਜਾਣਾ ਹੁੰਦਾ ਉਹ ਵੀ ਟਾਈਮ ਤਾਂ ਕੱਢ ਹੀ ਲੈਂਦੀਆਂ, ਪਰ ਪਤਾ ਨਹੀਂ ਕਿਉਂ ਜਦੋਂ ਘਰੇ ਹੁੰਦੇ ਹਾਂ ਉਦੋਂ ਕੰਮ ਜਿਹਾ ਸਾਰਾ ਉਲਝਿਆ ਹੀ ਪਿਆ ਹੁੰਦਾ ਹੈਗਾ ਵੀ ਮਤਲਬ ਐਂ ਸੈੱਟ ਕਰਨਾ। ਤਾਂ ਮੇਰੀ ਹਜੇ ਸਫਾਈ ਵੀ ਕਰਨ ਵਾਲੀ ਰਹਿੰਦੀ ਹੈ, ਮੈਂ ਉਹ ਵੀ ਸ਼ੁਰੂ ਕਰੂੰਗੀ। ਅਤੇ ਪਹਿਲਾਂ ਮੈਨੂੰ ਇਹ ਹੈ ਵੀ ਮੈਂ ਸਹਿਜ ਪਾਠ ਜਿਹੜੇ ਰੱਖੇ ਹੋਏ ਉਹਨਾਂ ਦੇ ਭੋਗ ਪਾ ਦੇਵਾਂ, ਤਾਂ ਫਿਰ ਮੈਂ ਸਫਾਈ ਜਿਹੜੀ ਸ਼ੁਰੂ ਕਰੂੰਗੀ। ਅਤੇ ਬਸ ਮੇਰਾ ਕੁਛ ਕੁ ਪਾਠ ਰਹਿ ਗਏ ਸੀਗੇ ਅਤੇ ਉਹਨਾਂ ਨੂੰ ਮੈਂ ਪੂਰਾ ਕਰੂੰਗੀ। ਅਤੇ ਮੈਂ ਬਸ ਹੁਣ ਕੱਪੜਿਆਂ ਦੀਆਂ ਤਹਿਆਂ ਵੀ ਮਾਰਤੀਆਂ ਅਤੇ ਜਿਹੜਾ ਬੈੱਡ ਦੇ ਉੱਤੇ ਬੁੱਕਸ ਵਗੈਰਾ ਪਈਆਂ ਸੀ ਬੱਚਿਆਂ ਦੀਆਂ, ਉਹ ਵੀ ਮੈਂ ਸੈੱਟ ਕੀਤੀਆਂ। ਤਾਂ ਅੱਜ ਮੈਥੋਂ ਸਵੇਰੇ ਜਿਹੜੀ ਇਹ ਚਾਦਰ ਸੈੱਟ ਨਹੀਂ ਹੋਈ ਸੀਗੀ, ਕਿਉਂਕਿ ਪਤਾ ਨਹੀਂ ਕਿਉਂ ਮੈਨੂੰ ਸਵੇਰੇ ਮੇਰਾ ਸਰੀਰ ਜਿਹਾ ਸੈੱਟ ਨਹੀਂ ਸੀਗਾ। ਤਾਂ ਹੁਣ ਮੈਂ ਦਵਾਈ ਦਵੂਈ ਲੈ ਕੇ ਸੈੱਟ ਹੋਈ ਸੀਗੀ ਅਤੇ ਫਿਰ ਮੈਂ ਆਪਦਾ ਕੰਮ ਕੀਤਾ ਹੈਗਾ। ਤਾਂ ਇਹ ਹੋ ਜਾਂਦਾ ਕਈ ਵਾਰ ਆਪਣਾ ਮਤਲਬ ਫਿਰਦੇ ਫਿਰਦੇ ਨੂੰ ਪਤਾ ਨਹੀਂ ਕੀ ਹੋਣ ਲੱਗ ਜਾਂਦਾ ਹੈਗਾ। ਮੈਨੂੰ ਤਾਂ ਵੈਸੇ ਬਹੁਤ ਵਾਰੀ ਐਂ ਹੁੰਦਾ ਗਾ, ਘਬਰਾਹਟ ਜਿਹੀ ਪੈਣ ਲੱਗ ਜਾਂਦੀ ਆ। ਤਾਂ ਫਿਰ ਮੈਂ ਚਲੋ ਉੱਧਰੋਂ ਕੱਪੜੇ ਰੱਖ ਕੇ ਆ ਕੇ ਅਤੇ ਫਿਰ ਮੇਰੇ ਪਿਆਜ਼ ਚੀਰਨ ਵਾਲੇ ਪਏ ਸੀਗੇ, ਮੈਂ ਉਹ ਚੀਰ ਕੇ ਤਾਂ ਹੁਣ ਮੈਂ ਇੱਥੇ ਬੈਠ ਕੇ ਆਪਦੇ ਪਿਆਜ਼ ਚੀਰੂੰਗੀ। ਅਤੇ ਬਸ ਇੱਥੇ ਮੈਨੂੰ 3 ਕੁ ਵੱਜ ਗਏ ਸੀਗੇ ਅਤੇ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਨੂੰ ਇਹ ਹੁੰਦਾ ਵੀ ਬਸ ਸਬਜ਼ੀ ਚੀਰ ਕੇ ਧਰ ਦੇਵਾਂ। ਅਤੇ ਬਸ ਮੈਂ ਹੁਣ ਆਪਦੇ ਪਿਆਜ਼ ਚੀਰ ਕੇ ਅਤੇ ਸਬਜ਼ੀ ਧਰੂੰਗੀ। ਅਤੇ ਦੇਖੋ, ਵਿਸ਼ਵਾਸ ਰੱਖੋ, ਰਾਹ ਆਪਣੇ ਆਪ ਬਣ ਜਾਣਗੇ। ਜਿੱਥੇ ਵਿਸ਼ਵਾਸ ਹੁੰਦਾ ਹੈ ਉੱਥੇ ਹਾਰ ਦੀ ਕੋਈ ਥਾਂ ਨਹੀਂ। ਵਿਸ਼ਵਾਸ ਹੀ ਜ਼ਿੰਦਗੀ ਦਾ ਸਭ ਤੋਂ ਵੱਡਾ ਹਥਿਆਰ ਹੈ। ਹਨੇਰੇ ਵਿੱਚ ਵੀ ਚਾਨਣ ਦਿਸਦਾ ਹੈ ਜੇ ਦਿਲ ਵਿੱਚ ਵਿਸ਼ਵਾਸ ਹੋਵੇ। ਵਿਸ਼ਵਾਸ ਮਨੁੱਖ ਨੂੰ ਅੰਦਰੋਂ ਸਟਰੋਂਗ ਬਣਾਉਂਦਾ ਹੈ। ਜਦੋਂ ਆਪਣੀ ਮਿਹਨਤ 'ਤੇ ਵਿਸ਼ਵਾਸ ਹੋਵੇ ਤਾਂ ਕਿਸਮਤ ਵੀ ਸਾਥ ਦਿੰਦੀ ਹੈ। ਵਿਸ਼ਵਾਸ ਹੀ ਉਹ ਕੁੰਜੀ ਹੈ ਜੋ ਬੰਦ ਦਰਵਾਜ਼ੇ ਖੋਲ੍ਹ ਦਿੰਦੀ ਹੈ। ਅਤੇ ਦੇਖੋ ਜੀ, ਇੱਥੇ ਹੁਣ ਮੇਰੀ ਸਬਜ਼ੀ ਚੀਰ ਚੂਰ ਲਈ ਸੀਗੀ, ਮੈਂ ਪਿਆਜ਼ ਕੱਟ ਕੇ ਅਤੇ ਧੋ ਲਿਆਈ ਸਮਾਰ ਕੇ ਅਤੇ ਬਸ ਹੁਣ ਮੈਂ ਸਬਜ਼ੀ ਬਣਾਉਂਗੀ। ਸਬਜ਼ੀ ਮੈਂ ਬਣਾਉਣੀ ਆ ਦੁੱਧ ਪਾ ਕੇ। ਅਤੇ ਬਸ ਇਹੀ ਕਹਾਂਗੀ ਵੀ ਜਦੋਂ ਤੁਸੀਂ ਪਹਿਲਾਂ ਕੱਦੂ ਜਾਂ ਕੁਛ ਹੋਰ ਸਬਜ਼ੀ ਬਾਜ਼ਾਰੋਂ ਲਿਆਉਣੀ ਆ ਤਾਂ ਉਸ ਨੂੰ ਨਮਕ ਪਾ ਕੇ ਚੰਗੀ ਤਰ੍ਹਾਂ ਉਬਾਲ ਲਵੋ ਜਾਂ ਉਹਨੂੰ ਗਰਮ ਪਾਣੀ ਵਿੱਚ ਨਮਕ ਪਾ ਕੇ ਰੱਖ ਲਵੋ, ਜਿਹਦੇ ਨਾਲ ਕਿ ਉਹਦੀ ਜ਼ਹਿਰ ਆ ਜਿਹੜੀ ਉਹ ਸਾਰੀ ਨਿਕਲ ਜਾਵੇ। ਕਿਉਂਕਿ ਬਹੁਤ ਹੀ ਜ਼ਿਆਦਾ ਮੈਨੂੰ ਪਤਾ ਵੀ ਮੇਰਾ ਬੇਟਾ ਪਿਛਲੀ ਵਾਰ ਬਿਮਾਰ ਹੋ ਗਿਆ ਸੀਗਾ, ਮੈਂ ਉਦੋਂ ਦੀ ਬਹੁਤ ਡਰਦੀ ਹੈਗੀ ਵੀ ਉਹਨੇ ਕੱਦੂਆਂ ਦੀ ਸਬਜ਼ੀ ਖਾਧੀ ਸੀਗੀ ਅਤੇ ਮੈਂ ਉਹ ਉਬਾਲੀ ਨਹੀਂ ਸੀਗੀ ਅਤੇ ਉਹਦੇ ਅੰਦਰ ਇੰਨੀ ਇਨਫੈਕਸ਼ਨ ਹੋ ਗਈ ਸੀਗੀ ਨਾ, ਤਾਂ ਡਾਕਟਰ ਵੀ ਹੈਰਾਨ ਰਹਿ ਗਏ ਸੀਗੇ ਵੀ ਇਹਨੇ ਖਾਧਾ ਕੀ ਹੈਗਾ। ਅਤੇ ਉਹਨੇ ਖਾਧੀ ਸੀ ਰਾਤ ਨੂੰ ਕੱਦੂਆਂ ਦੀ ਸਬਜ਼ੀ, ਜਿਹਦੇ ਨਾਲ ਕਿ ਮੇਰੇ ਬੱਚੇ ਦੇ ਪੇਟ ਦੇ ਵਿੱਚ ਇਨਫੈਕਸ਼ਨ ਹੋ ਗਈ ਸੀਗੀ। ਤਾਂ ਉਹਦੇ ਕਰਕੇ ਮੈਂ ਹੁਣ ਕੋਈ ਵੀ ਸਬਜ਼ੀ ਬਾਜ਼ਾਰ 'ਚੋਂ ਲਿਆਉਣ ਪਹਿਲਾਂ ਡਰਦੀ ਹੈਗੀ, ਪਰ ਫਿਰ ਮੈਂ ਜਦੋਂ ਲੈ ਆਉਂਦੇ ਆ ਤਾਂ ਉਹਨੂੰ ਮੈਂ ਚੰਗੀ ਤਰ੍ਹਾਂ ਉਬਾਲ ਕੇ, ਨੂਣ ਪਾ ਕੇ ਉਬਾਲਦੀ ਹੈਗੀ। ਤਾਂ ਤੁਸੀਂ ਵੀ ਜੇਕਰ ਇਸ ਤਰ੍ਹਾਂ ਦੀ ਸਬਜ਼ੀ ਲਿਆਉਂਦੇ ਹੋ ਤਾਂ ਪਲੀਜ਼ ਉਹਨੂੰ ਉਬਾਲ ਕੇ ਸਮਾਰ ਕੇ ਉਹਨੂੰ ਬਣਾਇਆ ਕਰੋ, ਤਾਂ ਕਿ ਬੱਚੇ ਬਿਮਾਰ ਨਾ ਹੋਣ। ਅਤੇ ਉਮੀਦ ਕਰਦੀ ਹਾਂ ਵੀ ਤੁਹਾਨੂੰ ਮੇਰੀ ਅੱਜ ਦੀ ਜਿਹੜੀ ਇਹ ਵੀਡੀਓ ਪਸੰਦ ਆਈ ਹੋਊਗੀ, ਮੇਰਾ ਬਲੌਗ ਪਸੰਦ ਆਇਆ ਹੋਊਗਾ। ਤਾਂ ਪਲੀਜ਼ ਪਸੰਦ ਆਇਆ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਅੱਗੇ ਸ਼ੇਅਰ ਕਰ ਲਓ ਅਤੇ ਵੀਡੀਓ ਪੂਰੀ ਦੇਖਣ ਲਈ ਤੁਹਾਡਾ ਧੰਨਵਾਦ ਕਰਦੀ ਹਾਂ। ਫੇਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।